ਲੋਕ ਇਨਸਾਫ਼ ਮੰਚ ਵੱਲੋਂ ਅਠਾਈ ਸਤੰਬਰ ਨੂੰ ਫਿਲੌਰ ਵਿੱਚ ਲੋਕ ਮਸਲਿਆਂ ਤੇ ਵਿਸ਼ਾਲ ਮਹਾ ਪੰਚਾਇਤ ਕਰਨ ਦਾ ਐਲਾਨ। ਮਹਾ ਪੰਚਾਇਤ ਦੀ ਤਿਆਰੀ ਲਈ ਜਨਤਕ ਮੁਹਿੰਮ ਤਹਿਤ ਸੌ ਦਿਨਾਂ ਵਿੱਚ ਪੰਜਾਹ ਪਿੰਡ, ਪੰਜਾਹ ਮੀਟਿੰਗਾਂ ਕੀਤੀਆਂ ਜਾਣਗੀਆਂ। ਜਰਨੈਲ ਫਿਲੌਰ। ਅਠਾਈ ਸਤੰਬਰ ਨੂੰ ਫਿਲੌਰ ਵਿੱਚ ਹੋਵੇਗਾ ਇਤਿਹਾਸਿਕ ਇਕੱਠ। ਐਡਵੋਕੇਟ ਸੰਜੀਵ ਭੌਰਾ। ਫਿਲੌਰ। ਲੋਕ ਇਨਸਾਫ਼ ਮੰਚ ਤਹਿਸੀਲ ਫਿਲੌਰ ਦੀ ਜਨਰਲ ਬਾਡੀ ਦੀ ਮੀਟਿੰਗ ਪ੍ਰਧਾਨ ਜਰਨੈਲ ਫਿਲੌਰ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਤਹਿਸੀਲ ਫਿਲੌਰ ਦੇ ਲਗਭਗ ਪੰਜਾਹ ਪਿੰਡਾਂ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ। ਇਸ ਮੌਕੇ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਮੌਕੇ ਅਠਾਈ ਸਤੰਬਰ ਨੂੰ ਫਿਲੌਰ ਵਿੱਚ ਲੋਕ ਮਸਲਿਆਂ ਦੀ ਵਿਸ਼ਾਲ ਮਹਾ ਪੰਚਾਇਤ ਕਰਨ ਦਾ ਐਲਾਨ ਸਰਬਸੰਮਤੀ ਨਾਲ ਕੀਤਾ ਗਿਆ। ਇਸ ਮੌਕੇ ਜਰਨੈਲ ਫਿਲੌਰ, ਪਰਸ਼ੋਤਮ ਫਿਲੌਰ, ਐਡਵੋਕੇਟ ਸੰਜੀਵ ਭੌਰਾ, ਮਾਸਟਰ ਹੰਸਰਾਜ, ਡਾਕਟਰ ਸੰਦੀਪ ਕੁਮਾਰ, ਅਮਰਜੀਤ ਲਾਡੀ, ਜਸਵੰਤ ਬੋਧ, ਡਾਕਟਰ ਅਸ਼ੋਕ ਕੁਮਾਰ, ਹਨੀ ਸੰਤੋਖਪੁਰਾ, ਰਾਮਜੀ ਦਾਸ ਗੰਨਾ ਪਿੰਡ, ਰਾਜਵਿੰਦਰ ਸਿੰਘ ਮੁਠੱਡਾ, ਹਰਮੇਸ਼ ਰਾਹੀ, ਕੁਲਦੀਪ ਲੰਬਰਦਾਰ ਆਦਿ ਆਗੂਆਂ ਨੇ ਕਿਹਾ ਕਿ ਮਹਾ ਪੰਚਾਇਤ ਦੀ ਤਿਆਰੀ ਲਈ ਜਨ ਸੰਪਰਕ ਮੁਹਿੰਮ ਤਹਿਤ ਸੌ ਦਿਨਾਂ ਵਿੱਚ ਪੰਜਾਹ ਪਿੰਡਾਂ ਵਿੱਚ ਪੰਜਾਹ ਮੀਟਿੰਗਾਂ ਕੀਤੀਆਂ ਜਾਣਗੀਆਂ। ਆਗੂਆਂ ਨੇ ਕਿਹਾ ਕਿ ਇਸ ਇਤਿਹਾਸਿਕ ਮਹਾ ਪੰਚਾਇਤ ਵਿੱਚ ਹਜ਼ਾਰਾਂ ਲੋਕ ਸ਼ਮੂਲੀਅਤ ਕਰਨਗੇ। ਇਸ ਮੌਕੇ ਲੋਕ ਇਨਸਾਫ਼ ਮੰਚ ਦੇ ਜਨਰਲ ਸਕੱਤਰ ਪਰਸ਼ੋਤਮ ਫਿਲੌਰ ਅਤੇ ਮੁੱਖ ਬੁਲਾਰੇ ਐਡਵੋਕੇਟ ਸੰਜੀਵ ਕੁਮਾਰ ਭੌਰਾ ਨੇ ਕਿਹਾ ਕਿ ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਅਤੇ ਤੇਈ ਅਗਸਤ ਨੂੰ ਲੋਕ ਆਗੂ ਕਾਮਰੇਡ ਦੇਵ ਫਿਲੌਰ ਦੀ ਬਰਸੀ ਨੂੰ ਵੱਡੇ ਪੱਧਰ ਤੇ ਮਨਾਇਆ ਜਾਵੇਗਾ। ਇਸ ਮੌਕੇ ਜਿਹਨਾਂ ਲੋਕ ਮਸਲਿਆਂ ਤੇ ਮਹਾ ਪੰਚਾਇਤ ਹੋ ਰਹੀ ਹੈ ਬਾਰੇ ਆਗੂਆਂ ਨੇ ਕਿਹਾ, ਮਨਰੇਗਾ ਮਜ਼ਦੂਰਾਂ ਦੀ ਦਿਹਾੜੀ ਸੱਤ ਸੌ ਰੁਪਏ ਕੀਤੀ ਜਾਵੇ ਤੇ ਸਾਰਾ ਸਾਲ ਕੰਮ ਦੀ ਗਰੰਟੀ ਕੀਤੀ ਜਾਵੇ ਤੇ ਇਹ ਸਕੀਮ ਸ਼ਹਿਰਾਂ ਵਿੱਚ ਵੀ ਲਾਗੂ ਕੀਤੀ ਜਾਵੇ। ਈ ਵੀ ਐਮ ਬੰਦ ਕੀਤੀ ਜਾਵੇ, ਹਰ ਤਰ੍ਹਾਂ ਦੀ ਪੈਨਸ਼ਨ ਪੰਜ ਹਜ਼ਾਰ ਰੁਪਏ ਕੀਤੀ ਜਾਵੇ। ਮਿਡ ਡੇ ਮੀਲ, ਆਸ਼ਾ ਵਰਕਰਾਂ ਤੇ ਆਂਗਣਵਾੜੀ ਵਰਕਰਾਂ ਨੂੰ ਪੱਕਾ ਕੀਤਾ ਜਾਵੇ। ਲੋਕਾਂ ਤੇ ਪੁਲਿਸ ਜ਼ਬਰ ਬੰਦ ਕੀਤਾ ਜਾਵੇ ਤੇ ਝੂਠੇ ਕੇਸ ਰੱਦ ਕੀਤੇ ਜਾਣ। ਜਵਾਨੀ ਨੂੰ ਬਚਾਉਣ ਲਈ ਨਸ਼ਿਆਂ ਨੂੰ ਸੁਹਿਰਦਤਾ ਨਾਲ ਨੱਥ ਪਾਈ ਜਾਵੇ। ਪੰਜਾਬ ਨੂੰ ਪੁਲਿਸ ਸਟੇਟ ਬਣਾਉਣਾ ਬੰਦ ਕੀਤਾ ਜਾਵੇ। ਕਿਸਾਨ ਮਾਰੂ ਲੈਂਡ ਪੂਲਿੰਗ ਨੀਤੀ ਖਤਮ ਕੀਤੀ ਜਾਵੇ। ਹਰ ਤਰ੍ਹਾਂ ਦੇ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਜਾਵੇ। ਸਰਕਾਰੀ ਹਸਪਤਾਲਾਂ ਤੇ ਡਿਸਪੈਂਸਰੀਆਂ ਵਿੱਚ ਡਾਕਟਰਾਂ ਤੇ ਹੋਰ ਅਮਲੇ ਦੀ ਘਾਟ ਅਤੇ ਲੋੜੀਂਦੀਆਂ ਦਵਾਈਆਂ ਤੇ ਸਹੂਲਤਾਂ ਦੀ ਘਾਟ ਨੂੰ ਪੂਰਾ ਕੀਤਾ ਜਾਵੇ। ਪਿੰਡਾਂ ਵਿੱਚ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਖੇਡ ਸਟੇਡੀਅਮ ਬਣਾਏ ਜਾਣ। ਫਿਲੌਰ ਤੇ ਗੁਰਾਇਆ ਵਿੱਚ ਰੇਲਵੇ ਓਵਰ ਅੰਡਰ ਬ੍ਰਿਜ ਲੋਕਾਂ ਦੀ ਸਹਿਮਤੀ ਨਾਲ ਜਲਦ ਸ਼ੁਰੂ ਕੀਤੇ ਜਾਣ। ਫਿਲੌਰ ਤੇ ਗੁਰਾਇਆ ਵਿੱਚ ਬੱਸ ਅੱਡੇ ਬਣਾਏ ਜਾਣ। ਸਾਰੇ ਪਿੰਡਾਂ ਵਿੱਚ ਸਾਫ਼ ਪਾਣੀ ਲਈ ਆਰ ਓਜ਼ ਦਾ ਪ੍ਰਬੰਧ ਕੀਤਾ ਜਾਵੇ। ਸਾਰੇ ਪਿੰਡਾਂ ਵਿੱਚੋਂ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ। ਗੰਦਾ ਪਾਣੀ ਦਰਿਆਵਾਂ ਵਿੱਚ ਪਾਉਣਾ ਬੰਦ ਕੀਤਾ ਜਾਵੇ। ਫਿਲੌਰ ਵਿੱਚ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਚੌਂਕ ਬਣਾਇਆ ਜਾਵੇ ਅਤੇ ਮਹਾਤਮਾ ਬੁੱਧ ਜੀ ਦੇ ਚੌਂਕ ਦੀ ਸਾਂਭ ਸੰਭਾਲ ਦਾ ਕੰਮ ਤੰਮਾ ਫੈਡਰੇਸ਼ਨ ਆਫ ਇੰਡੀਆ ਨੂੰ ਦਿੱਤਾ ਜਾਵੇ। ਫਿਲੌਰ ਦੇ ਨਵਾਂ ਸ਼ਹਿਰ ਚੌਂਕ ਤੋਂ ਲੁਧਿਆਣਾ ਜਾਣ ਸਮੇਂ ਬਣੇ ਖੂਨੀ ਕੱਟ ਦੇ ਮਸਲੇ ਦਾ ਹੱਲ ਕੀਤਾ ਜਾਵੇ ਆਦਿ ਲੋਕ ਮਸਲਿਆਂ ਤੇ ਲੋਕਾਂ ਨੂੰ ਲਾਮਬੰਦ ਕੀਤਾ ਜਾਵੇਗਾ।
ਇਸ ਮੌਕੇ ਕਰਨੈਲ ਫਿਲੌਰ, ਐਡਵੋਕੇਟ ਸੁਰਜੀਤ ਖੇਤਾਨ, ਜਗਜੀਤ ਪੱਟੀ, ਰਮਨ ਮਾਹੀ, ਇੰਦਰਜੀਤ ਸਿੰਘ ਬੈਂਸ ਪੱਤਰਕਾਰ, ਸੁਨੀਲ ਗੰਨਾ ਪਿੰਡ, ਰਾਹੁਲ ਕੋਰੀ, ਸੰਦੀਪ ਗੰਨਾ ਪਿੰਡ, ਬਖਸ਼ੀ ਰਾਮ, ਸੋਮਨਾਥ ਸੇਖੂਪੁਰ, ਅਰਸ਼ਪ੍ਰੀਤ, ਸਤਪਾਲ ਸਾਪੁਰ, ਮੁਹੰਮਦ ਨਦੀਮ, ਰਿੰਕੂ ਸੰਤੋਖਪੁਰਾ, ਮਦਨ ਲਾਲ, ਰਾਮਪਾਲ, ਮਨਜੀਤ ਕੁਮਾਰ, ਸਚਿਨ ਕੁਮਾਰ, ਕੁਲਵਿੰਦਰ ਕੁਮਾਰ, ਰਮਨ ਪੁਲੇਵਾਲ, ਸੰਦੀਪ ਕੁਮਾਰ, ਰਾਜਿੰਦਰ ਕੁਮਾਰ ਰਾਜ ਸਾਬ ਜਗਤਪੁਰ, ਗੋਬਿੰਦ ਰਾਮ, ਅਮਰਜੀਤ ਸੋਨੂ ਸਾਬਕਾ ਪੰਚ, ਮਨਪ੍ਰੀਤ ਕਮਲ, ਸੰਦੀਪ ਚੌਹਾਨ, ਸੁਰਿੰਦਰ ਮਲਾਹ, ਰਾਜ ਬੱਬਰ, ਸਤਪਾਲ ਸੰਧੂ, ਸੁਰਜੀਤ ਰਾਮ, ਆਕਾਸ਼ਦੀਪ ਜੱਸਲ, ਸੁਰੇਸ਼ ਕੁਮਾਰ, ਹੈਪੀ ਸੰਗੋਵਾਲ, ਰਾਹੁਲ ਕੋਰੀ, ਮੱਖਣ ਗੜਹਾ, ਸੌਰਵ ਮਹਿਮੀ, ਗੁਰਚਰਨ ਦਾਸ ਅਪਰਾ, ਸ਼੍ਰੀ ਰਾਮ ਅਪਰਾ, ਹਰਦੀਪ ਬੇਨੀ ਤੇਹੰਗ, ਰਿੱਕੀ ਮੀਆਂਵਾਲ, ਦੀਪਕ ਰਵਿਦਾਸਪੁਰੀ, ਬੂਟਾ ਰਾਮ ਮੁਠੱਡਾ, ਰਾਮਪਾਲ, ਕਰਮਜੀਤ ਸਿੰਘ ਮੋਗਾ, ਜਗਜੀਤ ਸਿੰਘ ਮੋਗਾ, ਗੁਰਜੀਤ ਸਿੰਘ ਮੋਗਾ, ਅਮਰਜੀਤ ਸਿੰਘ ਮੋਗਾ, ਲਖਵੀਰ ਸਿੰਘ ਸੇਲਕਿਆਨਾ, ਸ਼ਿਗਾ ਰਾਮ ਹਰਿਆਣਾ, ਸਰੂਪ ਕਲੇਰ, ਵੀਜੇ ਬੰਗਰ, ਅਰਵਿੰਦ ਕੁਮਾਰ, ਕੇਰ ਰਾਮ, ਹੰਸ ਕੌਰ, ਸੁਨੀਤਾ ਫਿਲੌਰ, ਸਰੋਜ ਰਾਣੀ, ਕਮਲਜੀਤ ਕੌਰ, ਮਮਤਾ ਰਾਣੀ, ਰੁਪਿੰਦਰ ਕੌਰ ਅਤੇ ਰਜਨੀ ਰਾਣੀ ਆਦਿ ਹਾਜ਼ਰ ਸਨ। ਪੱਤਰਕਾਰ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਆਪਣੀ ਸਾਰਿਆਂ ਦੀ ਤਾਕਤ ਦੀ ਗੱਲ ਕਰਕੇ ਗਏ ਆ। ਇਹ ਸਟੇਜ ਤੋਂ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਜਿਹੜੀ ਲੋਕ ਇਨਸਾਫ਼ ਮੰਚ ਦੀ ਸਕੱਤਰੇਤ ਟੀਮ ਆ, ਕੋਰ ਕਮੇਟੀ ਆ, ਸਾਡੇ ਕੋਲੋਂ ਕਈ ਵਾਰ ਪ੍ਰੋਗਰਾਮ ਅਟੈਂਡ ਨਹੀਂ ਕਰ ਹੁੰਦੇ, ਲਗਾਤਾਰ ਪਿੰਡਾਂ ਦੇ ਵਿੱਚੋਂ, ਮੇਲਿਆਂ ਦੇ ਉੱਤੋਂ।
ਕੀਮਤੀ ਟਾਈਮ ਕੱਢ ਕੇ ਆਏ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਇਹ ਜਿਹੜਾ ਅਸੀਂ ਮੁੱਦਾ ਚੁੱਕਿਆ ਆ ਨਾ, ਇਹ ਮੁੱਦਾ ਬਹੁਤ ਵਧੀਆ ਚੁੱਕਿਆ ਅਸੀਂ। ਅਸੀਂ ਤਾਂ ਇਹ ਸੋਚਿਆ ਆ ਵੀ ਜੇ ਸਾਡੀ ਜ਼ਿੰਦਗੀ ਜਾਂਦੀ ਆ ਤਾਂ ਜਾਣ ਦਿਓ, ਅਸੀਂ ਭਲੇ ਦਾ ਕੰਮ ਕਰਨਾ ਆ। ਜਿੱਥੇ ਵੀ ਸਾਡੀ ਲੋੜ ਆ ਕਿਸੇ ਨੂੰ, ਉੱਥੇ ਅਸੀਂ ਜਾਣਾ ਆ।
ਜਰਨੈਲ ਫਿਲੌਰ ਜੀ, ਸਮੁੱਚੀ ਟੀਮ, ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ ਆਖਦਾ ਹਾਂ। ਮੇਰੇ ਤੋਂ ਪਹਿਲਾਂ ਸਾਡੇ ਮਾਸਟਰ ਕਰਨੈਲ ਜੀ ਉਹਨਾਂ ਨੇ, ਪਰਸ਼ੋਤਮ ਜੀ ਉਹਨਾਂ ਨੇ, ਸਾਡੇ ਮਾਸਟਰ ਹੰਸਰਾਜ ਜੀ ਉਹਨਾਂ ਨੇ ਕਾਫੀ ਵਿਸਤਾਰ ਪੂਰਵਕ ਜੋ ਸਾਡੀਆਂ ਪ੍ਰਾਪਤੀਆਂ ਰਹੀਆਂ ਜਾਂ ਜੋ ਸਾਡੀਆਂ ਐਕਟੀਵਿਟੀਜ਼ ਰਹੀਆਂ।
ਜਿਹੜੇ ਉਦੇਸ਼ਾਂ ਨੂੰ ਮੁੱਖ ਰੱਖ ਕੇ ਆਪਾਂ ਲੋਕ ਇਨਸਾਫ਼ ਮੰਚ ਬਣਾਇਆ, ਔਰ ਸਿਰਫ ਤਿੰਨ ਮਹੀਨੇ ਦਾ ਸਮਾਂ, ਔਰ ਐਡੀਆਂ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ ਵੀ ਤੇ ਜਿੱਤੀਆਂ।
ਦੇ ਮੁਦਈ ਲੋਕ ਇਨਸਾਫ਼ ਮੰਚ ਦੀ ਸਮੁੱਚੀ ਟੀਮ, ਸਮੁੱਚੀ ਲੀਡਰਸ਼ਿਪ ਤੇ ਆਏ ਹੋਏ ਸਾਰੇ ਹੀ ਸਾਥੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਸਾਥੀਓ, ਮੁੱਦਿਆਂ ਦੀ ਗੱਲ ਵੱਖ-ਵੱਖ ਸਾਥੀ ਆਪਣੇ ਨਾਲ ਕਰਕੇ ਗਏ ਆ। ਇਹ ਮੁੱਦੇ ਜੋ ਲੋਕ ਮੁੱਦੇ ਨੇ, ਇਹਨਾਂ ਨੂੰ ਸੁਲਝਾਉਣ ਲਈ ਬਿਨਾਂ ਸ਼ੱਕ ਯੋਗ ਅਗਵਾਈ ਦੀ ਲੋੜ ਹੁੰਦੀ ਹੈ।
ਅੱਜ ਜਿਹੜੀ ਮੀਟਿੰਗ ਆਪਾਂ ਕਰਨ ਜਾ ਰਹੇ ਹਾਂ, ਲੋਕ ਇਨਸਾਫ਼ ਮੰਚ ਤਹਿਸੀਲ ਫਿਲੌਰ ਦੀ ਜਨਰਲ ਬੋਡੀ ਆ। ਇਹਦੇ ਵਿੱਚ ਸਿਰਫ ਤੇ ਸਿਰਫ ਜਿਹੜੀ ਪਿੰਡਾਂ ਦੀ ਕਰੀਮ ਆ, ਉਹੀ ਇੱਥੇ ਮੌਜੂਦ ਆ। ਅੱਜ ਆਪਾਂ ਜਿਹੜੇ ਫੈਸਲੇ ਕੀਤੇ ਆ, ਸਾਥੀਆਂ ਨੇ ਤੁਹਾਡੇ ਨਾਲ ਸਾਂਝੇ ਕਰ ਲਏ। ਇਹ ਜਿਹੜਾ ਲੋਕ ਇਨਸਾਫ਼ ਮੰਚ ਆ, ਇਹ ਬਣਿਆ ਹੀ ਸੰਘਰਸ਼ਾਂ ਚੋਂ ਆ।
ਸਤਿਕਾਰਯੋਗ ਜਿਹੜੇ ਸਾਥੀ ਹੈ ਅਲੱਗ-ਅਲੱਗ ਪਿੰਡਾਂ ਤੋਂ, ਇਸ ਜਿਹੜੀ ਲੋਕ ਇਨਸਾਫ਼ ਮੰਚ ਦੀ ਜਨਰਲ ਬਾਡੀ ਮੀਟਿੰਗ ਹੈ, ਉਹਦੇ ਵਿੱਚ ਸ਼ਾਮਲ ਹੋਏ ਹੈ। ਮੈਂ ਸਭ ਤੋਂ ਪਹਿਲਾਂ ਸਾਰਿਆਂ ਦਾ ਤਹਿ ਦਿਲੋਂ ਜੀ ਆਇਆਂ ਕਹਿੰਦਾ, ਧੰਨਵਾਦ ਵੀ ਕਰਦਾ ਕਿ ਤੁਸੀਂ ਆਪਣਾ ਆਪਣਾ ਜਿਹੜਾ ਕੀਮਤੀ ਸਮਾਂ ਕੱਢ ਕੇ ਇਹ ਸਮਝਿਆ ਕਿ ਇਸ ਮੀਟਿੰਗ ਦਾ ਹਿੱਸਾ ਬਣੀਏ।
ਜਾਗਰੂਕਤਾ ਦੇ ਨਾਲ, ਨੌਲੇਜ ਦੇ ਨਾਲ ਮਹਿਕਦੇ ਹੋਏ ਦਿਮਾਗ ਮੇਰੇ ਰੂਬਰੂ ਆ, ਸਾਹਮਣੇ ਬੈਠੇ ਆ, ਤੇ ਜਿੰਨੇ ਵੀ ਚੜ੍ਹਦੀ ਕਲਾ ਵਾਲੀ ਸੋਚ ਵਾਲੇ ਸਰੀਰ ਬੈਠੇ ਹੋਏ ਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਜਰਨੈਲ ਜੀ, ਅੱਜ ਲੋਕ ਇਨਸਾਫ਼ ਮੰਚ ਕਮੇਟੀ ਵੱਲੋਂ ਜਨਰਲ ਬੋਡੀ ਬਾਡੀ ਦੀ ਜਿਹੜੀ ਮੀਟਿੰਗ ਕਰਵਾਈ ਹੈ ਗੜਾ ਗੜੇ ਦੇ ਵਿੱਚ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਪਿੰਡ ਗੜਾ ਦੇ ਵਿੱਚ ਡਾਕਟਰ ਅੰਬੇਦਕਰ ਬੁੱਧਾ ਲਰਨਿੰਗ ਸੈਂਟਰ ਦੇ ਵਿੱਚ ਜਿਹੜੀ ਆ ਉਹ ਮੀਟਿੰਗ ਕੀਤੀ ਗਈ ਹੈ ਜਨਰਲ ਬਾਡੀ ਲੋਕ ਇਨਸਾਫ਼ ਮੰਚ ਵੱਲੋਂ। ਉਹਦੇ ਵਿੱਚ ਵੱਖ-ਵੱਖ ਜਿਹੜੇ ਮਤੇ ਆ ਉਹ ਪੇਸ਼ ਕੀਤੇ ਗਏ। ਉਹਦੇ ਵਿੱਚ ਅਠਾਈ ਦਸੰਬਰ ਨੂੰ ਜਿਹੜਾ ਅਠਾਈ ਦਸੰਬਰ ਨੂੰ ਸਤੰਬਰ ਨੂੰ ਜਿਹੜਾ ਸ਼ਹੀਦ ਭਗਤ ਸਿੰਘ ਦਾ ਜਨਮ ਦਿਹਾੜਾ ਆ, ਉਸ ਦਿਨ ਦੇ ਉੱਤੇ ਬੜਾ ਵੱਡਾ ਜਿਹੜਾ ਇਕੱਠ ਲੋਕ ਪੰਚਾਇਤ ਕਰਨ ਜਾ ਰਹੇ ਆ। ਉਹਦੇ ਸੰਬੰਧ ਦੇ ਵਿੱਚ ਜਿਹੜੀ ਅੱਜ ਜਨਰਲ ਬਾਡੀ ਮੀਟਿੰਗ ਕੀਤੀ ਗਈ, ਵੱਖ ਵੱਖ ਜਿਹੜੇ ਫੈਸਲੇ ਹੋਰ ਵੀ ਲਏ ਗਏ ਆ। ਅੱਜ ਅਸੀਂ ਇਹ ਫੈਸਲਾ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਲੜਾਈਆਂ ਆ ਹੋਰ ਵੀ ਤਿੱਖੀਆਂ ਕੀ- ਕੀਤੀਆਂ ਜਾਣਗੀਆਂ, ਜਿਵੇਂ ਪੁਲਿਸ ਜ਼ਬਰ ਆ, ਭ੍ਰਿਸ਼ਟਾਚਾਰ ਦਾ ਮੁੱਦਾ ਆ, ਝੂਠੇ ਪਰਚਿਆਂ ਦਾ ਮਸਲਾ ਆ। ਇਸ ਕਰਕੇ ਅੱਜ ਜਿਹੜੀ ਇਹ, ਅਹ, ਜਿਹੜੀ ਜਨਰਲ ਬਾਡੀ ਮੀਟਿੰਗ ਕੀਤੀ ਗਈ ਆ, ਇਹ ਜਿਹੜਾ ਅੱਜ ਦਾ ਜਿਹੜਾ ਏਜੰਡਾ ਸੀ।
ਤੇ ਕੀ ਸੰਦੇਸ਼ ਕੀ ਹੈ ਜੀ ਜਿਹੜੀ ਆਮ ਜਨਤਾ?
ਸੰਦੇਸ਼ ਇਹੀ ਆ ਵੀ ਜਿਹੜਾ ਅਹ, ਲੋਕ ਇਨਸਾਫ਼ ਮੰਚ ਆ, ਇਹ ਪਾਰਟੀਆਂ ਤੋਂ ਉੱਪਰ ਉੱਠ ਕੇ ਜ਼ਬਰ ਦੇ ਖਿਲਾਫ ਜਿਹੜਾ ਬਣਿਆ ਆ, ਇਹਨੂੰ ਵੱਧ ਤੋਂ ਵੱਧ ਜਿਹੜਾ ਸਹਿਯੋਗ ਦਿਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਮੰਚ ਹੋਰ ਵੱਡਾ ਹੋਵੇ, ਇਹਨੂੰ ਲੋਕਾਂ ਦੇ ਵਿੱਚ ਜਿਹੜਾ ਹੁਣ ਵੀ ਹਰਮਨ ਪਿਆਰਾ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਇਹਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ।
ਅਹ ਪੁਰਸ਼ੋਤਮ ਜੀ, ਅੱਜ ਲੋਕ ਇਨਸਾਫ ਮੰਚ ਕਮੇਟੀ ਵੱਲੋਂ ਜਨਰਲ ਬੋਡੀ ਦੀ ਜਿਹੜੀ ਹੈ ਚੋਣ ਹੋਈ ਆ ਤੇ ਜਿਹੜੀ ਚੋਣ ਹੋਈ ਆ ਗੜੇ ਦੇ ਵਿੱਚ ਹੋਈ ਆ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਵਿੱਚ?
ਅੱਜ ਲੋਕ ਇਨਸਾਫ ਮੰਚ ਦੀ ਜਿਹੜੀ ਤਹਿਸੀਲ ਕਮੇਟੀ ਆ, ਉਹ ਤਹਿਸੀਲ ਦੀ ਜਿਹੜੀ ਜਨਰਲ ਬੋਡੀ ਮੀਟਿੰਗ ਜਿਹੜੀ ਅੱਜ ਕੀਤੀ ਗਈ ਆ, ਮੀਟਿੰਗ ਦੇ ਵਿੱਚ ਜਿਹੜੇ ਸਾਡੇ ਮੁੱਖ ਮੁੱਦੇ ਸੀ ਕਿ ਜਿਹੜਾ ਅਠਾਈ ਸਤੰਬਰ ਦਾ ਦਿਨ ਆ, ਸ਼ਹੀਦ ਭਗਤ ਸਿੰਘ ਹੋਣਾਂ ਦਾ ਜਿਹੜਾ ਜਨਮ ਦਿਹਾੜਾ ਆਉਂਦਾ, ਔਰ ਸ਼ਹੀਦ ਭਗਤ ਸਿੰਘ ਹੋਰੀ ਜਿਹੜੇ ਸਮਾਜ ਦੀ ਕਲਪਨਾ ਕਰਕੇ ਗਏ ਆ, ਉਹਨਾਂ ਦੇ ਸੁਪਨਿਆਂ ਦਾ ਸਮਾਜ ਸਿਰਜਣ ਦੇ ਵਾਸਤੇ, ਔਰ ਹੋਰ ਸਾਡੇ ਸ- ਜਿਹੜੇ ਜਿੰਨੇ ਵੀ ਸਮਾਜਿਕ ਮੁੱਦੇ ਆ, ਜਿੰਨੇ ਵੀ ਸਾਡੇ ਦੇਸ਼ ਦੇ, ਸ਼ਹਿਰ ਦੇ ਹੋਰ ਜਿੰਨੇ ਮੁੱਦੇ ਆ, ਚਾਹੇ ਉਹ ਰੁਜ਼ਗਾਰ ਦਾ ਮੁੱਦਾ ਹੋਵੇ, ਪੜ੍ਹਾਈ ਦਾ ਮੁੱਦਾ ਹੋਵੇ, ਸਿਹਤ ਸਹੂਲਤਾਂ ਦਾ ਮੁੱਦਾ ਹੋਵੇ ਜਾਂ ਲੋਕਲ ਮੁੱਦੇ ਜਿੰਨੇ ਵੀ ਹੈਗੇ ਆ, ਉਹ- ਉਹਦੇ ਵਿੱਚ ਅਸੀਂ ਅਹ, ਅਹ, ਸ਼ਹੀਦ ਭਗਤ ਸਿੰਘ ਦੇ ਨਾਮ ਦੇ ਉੱਪਰ ਸ਼ਹਿਰ ਦੇ ਵਿੱਚ ਇੱਕ ਚੌਂਕ ਦੀ ਮੰਗ ਕਰਦੇ ਆ। ਪਿੰਡਾਂ ਦੇ ਵਿੱਚ ਜਿਹੜੇ ਆ ਪਾਣੀਆਂ ਦੇ ਛੱਪੜ ਆ, ਪਾਣੀਆਂ ਦੇ ਨਿਕਾਸੀ ਦੇ ਵਾਸਤੇ ਪ੍ਰਬੰਧ ਕੀਤੇ ਜਾਣੇ ਚਾਹੀਦੇ। ਜਿਹੜੇ ਗਰੀਬ ਲੋਕ ਆ, ਉਹਨਾਂ ਨੂੰ ਜਿਹੜੇ ਆ ਮ, ਪਲਾਟ ਮਿਲਣੇ ਚਾਹੀਦੇ ਆ। ਉਹਨਾਂ ਦੇ ਜਿਹੜਾ ਜਿਹੜੇ ਨਰੇਗਾ ਦੇ ਵਿੱਚ ਕੰਮ ਕਰਦੇ, ਉਹਨਾਂ ਦੀ ਦਿਹਾੜੀ ਦੇ ਵਿੱਚ ਵਾਧਾ ਕੀਤਾ ਜਾਣਾ ਚਾਹੀਦਾ। ਉਹਨਾਂ ਨੂੰ ਲਗਾਤਾਰ ਪੂਰਾ ਸਾਲ ਕੰਮ ਮਿਲਣਾ ਚਾਹੀਦਾ। ਔਰ ਇਹਦੇ ਇਸ ਤਰੀਕੇ ਦੇ ਨਾਲ ਹੋਰ ਵੀ ਬਹੁਤ ਮੁੱਦੇ ਆ, ਜਿਹੜੇ ਮੁੱਦਿਆਂ ਦੇ ਉੱਪਰ ਅੱਜ ਜਿਹੜੀ ਆ ਜਨਰਲ ਬਾਡੀ ਮੀਟਿੰਗ ਕੀਤੀ ਗਈ। ਆਉਣ ਵਾਲੇ ਸਮੇਂ ਦੇ ਵਿੱਚ ਅਠਾਈ ਸਤੰਬਰ ਦਾ ਜਿਹੜਾ ਦਿਨ ਆ, ਉਸ ਦਿਨ ਫਿਲੌਰ ਦੇ ਅੰਦਰ ਇੱਕ ਬਹੁਤ ਵੱਡੀ ਜਿਹੜੀ ਮਹਾ ਪੰਚਾਇਤ ਕੀਤੀ ਜਾ ਰਹੀ ਆ। ਉਹਦੇ ਵਿੱਚ ਜਿਹੜਾ ਸਾਰੇ ਤਹਿਸੀਲ ਦੇ ਵਿੱਚੋਂ ਵੱਧ ਤੋਂ ਵੱਧ ਜਿਹੜੇ ਲੋਕ ਆ, ਉਹਦੇ ਵਿੱਚ ਸ਼ਾਮਲ ਹੋਣਗੇ।